ਉਹਦੀ ਕੁੱਤੀ ਵੀ ਕੱਟੀ ਮਹਾਰਾਜ ਮੇਰੇ ਬੱਚੇ ਦੀ।
ਬਹੁਤ ਜ਼ਿਆਦਾ ਸੀਰੀਅਸ ਆ।
ਬਾਬਾ ਮਹਾਰਾਜ ਕਿਰਪਾ ਮੇਰਾ ਕਰੀ, ਬਾਬਾ ਪੀਰ ਨਗਾਏ ਆਇਆ, ਬਾਬਾ ਪੀਰ ਨਗਾਏ ਆਇਆ। ਤੰਦਰੁਸਤੀ ਨਹੀਂ ਮੇਰੇ ਬੱਚੇ ਨੂੰ, ਮੇਰੇ ਬੱਚੇ ਦੀਆਂ ਲੱਤਾਂ ਬਾਹਾਂ ਟੁੱਟ ਜਾਣ, ਮੈਂ ਆਪੇ ਠੀਕ ਕਰ ਲੂੰਗੀ, ਠੀਕ ਹੋ ਜਾਊਗਾ। ਮੇਰਾ ਕਿਰਪਾ ਕਰੋ ਮੇਰੇ ਬੱਚੇ ਤੇ, ਮੇਰੇ ਬੱਚੇ ਤੇ ਮੇਰਾ ਕਿਰਪਾ ਕਰੋ ਮਹਾਰਾਜ।
tarn taran ਤੋਂ ਪੱਟੀ ਦੇ ਰਸਤੇ ਵਿੱਚ ਪਿੰਡ ਲੌਕਾ ਵਿਖੇ ਅੱਜ ਸਵੇਰੇ ਇੱਕ ਦਰਦਨਾਕ ਹਾਦਸਾ ਵਾਪਰਦਾ ਹੈ, ਜਿਸ ਵਿੱਚ ਮੋਟਰਸਾਈਕਲ ਉੱਪਰ ਸਵਾਰ ਜਿਹੜੇ ਮਾਂ ਪੁੱਤ ਔਰ ਉਹਨਾਂ ਦਾ ਇੱਕ ਰਿਸ਼ਤੇਦਾਰ ਹੈ, ਉਹ ਇੱਕ ਪੱਟੀ ਤੋਂ tarn taran ਕਿਸੇ ਕੰਮ ਲਈ ਜਾ ਰਹੇ ਸਨ, ਜਿਸ ਦੌਰਾਨ ਅਗਲੇ ਸਾਈਡ ਤੋਂ ਸਾਹਮਣੇ ਤੋਂ ਆ ਰਹੀ SDM ਪੱਟੀ ਜੋ ਦੱਸੇ ਜਾ ਰਹੇ ਨੇ ਪ੍ਰੀਤਇੰਦਰ ਸਿੰਘ ਦੀ ਜਿਹੜੀ ਸਰਕਾਰੀ ਗੱਡੀ ਬਲੈਰੋ ਸੀ, ਉਸ ਦੇ ਨਾਲ ਆਪਸ ਵਿੱਚ ਟੱਕਰ ਹੋ ਜਾਂਦੀ ਹੈ। ਇਸ ਟੱਕਰ ਦਾ ਪਿੱਛੇ ਕੀ ਕਾਰਨ ਸੀ ਉਸ ਦਾ ਹਾਲੇ ਪਤਾ ਨਹੀਂ ਚੱਲ ਪਾਇਆ ਹੈ, ਲੇਕਿਨ ਦੱਸਣ ਅਨੁਸਾਰ ਲੋਕਾਂ ਦਾ ਹੈ ਕਿ ਗੱਡੀ ਦਾ ਟਾਇਰ ਫਟ ਗਿਆ ਸੀ। ਇਸ ਦੌਰਾਨ ਮੌਕੇ ਤੇ ਅਸੀਂ ਜਿਹੜੇ ਇਸ ਦੌਰਾਨ ਮਾਂ ਪੁੱਤ ਜਿਹੜੀ ਮੌਕੇ ਤੇ ਮੌਤ ਹੋ ਗਈ ਹੈ, ਦਰਦਨਾਕ ਮੌਤ ਹੋਈ ਹੈ। ਇਸ ਦੌਰਾਨ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨਾਲ ਹੀ ਗੱਲ ਕਰਾਂਗੇ। ਵੀਰ ਜੀ, ਕੀ ਗੱਲ ਹੋਈ ਹੈ ਜਿਹੜਾ ਹਾਦਸਾ ਹੋਇਆ, ਉਹਦੇ ਵਿੱਚ ਕਿਹਦੀ ਕਿਹਦੀ ਡੈਥ ਹੋਈ ਹੈ?
ਮੇਰੀ ਮੰਮਾ ਜੀ ਦੀ ਤੇ ਬ੍ਰਦਰ ਜੀ ਦੀ ਡੈਥ ਹੋ ਗਈ ਆ ਜੀ ਮੌਕੇ ਤੇ, ਤੇ ਮੇਰੀ ਭੂਆ ਦਾ ਲੜਕਾ ਆ ਜੀ, ਉਹ ਗੰਭੀਰ ਜ਼ਖਮੀ ਆ, ਉਹ ਜਿਹਦੇ ਇਲਾਜ ਲਈ ਪਿਆ ਇੱਥੇ ਗੁਰੂ ਨਾਨਕ ਹਸਪਤਾਲ tarn taran ਵਿਖੇ। ਤੇ ਸਾਨੂੰ ਤੇ ਬਾਅਦ ਚ ਹੀ ਫੋਨ ਆਇਆ ਕਿ ਇੱਦਾਂ ਐਕਸੀਡੈਂਟ ਹੋ ਗਿਆ, ਕਿਸੇ ਨੇ ਫੋਨ ਲਾਇਆ ਮੰਮੀ ਦਾ ਵੀ ਤੁਹਾਡਾ ਐਕਸੀਡੈਂਟ ਹੋ ਗਿਆ ਤੇ ਇੱਥੇ ਪਹੁੰਚੋ। ਅਸੀਂ ਤਾਂ ਫਿਰ ਇੱਥੇ ਹੀ ਪਹੁੰਚ ਗਏ ਸਿੱਧਾ।
ਕਿੱਥੋਂ ਆ ਰਹੇ ਸੀ, ਕਿੱਥੋਂ ਰਹਿਣ ਵਾਲੇ ਜੇ ਤੁਸੀਂ ਔਰ ਕਿੱਥੇ ਜਾ ਰਹੇ ਸੀ ਮੋਟਰਸਾਈਕਲ ਤੇ?
ਤੇ ਮੋਟਰਸਾਈਕਲ ਤੇ ਕਚਹਿਰੀ ਜਾ ਰਹੇ ਸੀ tarn taran, ਮੰਮੀ ਜੀ ਦਾ ਖਾਤਾ ਚੇਂਜ ਕਰਾਉਣਾ ਸੀ ਪੈਨਸ਼ਨ ਦਾ, ਤੇ ਇਹਨਾਂ ਦੇ tarn taran ਨੂੰ ਆਉਂਦਿਆਂ ਗੱਡੀ ਵੱਜੀ ਇਹਨਾਂ ਦੀ। ਇਹ tarn taran ਵੱਲੋਂ ਆਉਂਦਿਆਂ Wrong Side ਜਾ ਕੇ ਗੱਡੀ ਮਾਰੀ ਇਹਨਾਂ।
ਕੌਣ ਹੈ ਗੱਡੀ 'ਚ, ਕੌਣ ਸੀ?
SDM ਸਾਹਿਬ ਪੱਟੀ ਤੋਂ ਇਹਨਾਂ ਨੇ Wrong Side ਗੱਡੀ ਮਾਰਤੀ ਆ। ਹੁਣ ਕਹਿੰਦੇ ਕਿ ਗੱਡੀ ਦਾ ਟਾਇਰ ਫਟਣ ਕਰਕੇ ਹੋਇਆ ਐਸਾ। ਗੱਡੀ ਦੀ ਸਪੀਡ ਜ਼ਿਆਦਾ ਸੀ, ਜੋ ਇਹਨਾਂ ਤੋਂ ਕੰਟਰੋਲ ਨਹੀਂ ਹੋਈ, ਉਹਦਾ ਕਰਕੇ ਜੋ ਕਿ ਇਹਨਾਂ Wrong Side ਜਾ ਕੇ ਉਹਨਾਂ ਦੇ ਵਿੱਚ ਗੱਡੀ ਮਾਰਤੀ ਆ ਤੇ ਮੇਰੇ ਬ੍ਰਦਰ ਦੀ ਤੇ ਮੇਰੀ ਮਾਤਾ ਜੀ ਦੇ ਮੌਕੇ ਤੇ ਡੈਥ ਹੋ ਗਈ ਆ। ਤੇ ਜਿਹੜਾ ਮੇਰੀ ਭੂਆ ਦਾ ਲੜਕਾ ਹੈ, ਉਹ ਤੇ ਗੰਭੀਰ ਜ਼ਖਮੀ ਆ, ਉਹਦਾ ਵੀ ਹਜੇ ਕੋਈ ਪਤਾ ਨਹੀਂ ਚੱਲ ਰਿਹਾ ਕਿ ਕੀ ਕਿੱਦਾਂ ਹਾਲਤ ਉਹਦੀ ਕੀ ਆ ਕੀ ਨਹੀਂ ਆ।
ਕੀ ਨਾਮ ਸੀ ਤੁਹਾਡੇ ਬ੍ਰਦਰ ਦਾ ਔਰ ਮਾਤਾ ਦਾ ਕੀ ਨਾਮ ਸੀ? ਕਿੰਨੀ ਉਮਰ ਸੀ ਇਹਨਾਂ ਦੀ?
ਬ੍ਰਦਰ ਮੇਰੇ ਦੀ ਹੈਗੀ ਸੀ 24 ਕੁ ਸਾਲ ਏਜ, ਮੰਮਾ ਜੀ ਦੀ ਹੋਣੀ 40 ਕੁ ਤੇ 38 40 ਦੇ ਲਾਗੇ, ਇੰਨੀ ਕੁ ਸੀ ਬਸ।
ਕੀ ਮਤਲਬ ਤੁਹਾਡਾ ਬ੍ਰਦਰ ਵਿਆਹ ਸੀਗਾ?
ਹਾਂਜੀ, ਇੱਕ ਬ੍ਰਦਰ ਮੇਰਾ ਵਿਆਹ ਸੀ, ਉਹਨਾਂ ਦਾ ਇੱਕ ਲੜਕਾ 3-4 ਸਾਲ ਦਾ ਉਹਨਾਂ ਦਾ ਬੇਟਾ ਵਾ।
ਕੀ ਕੰਮ ਕਰਦਾ ਸੀ ਬ੍ਰਦਰ ਔਰ ਮਾਤਾ?
ਮਜ਼ਦੂਰੀ ਕਰਦਾ ਸੀ। ਮੰਮੀ ਸਕੂਲ 'ਚ ਜੋਬ ਕਰਦੀ, ਮੰਮੀ ਵੀ ਸਕੂਲ 'ਚ ਜਾਂਦੇ ਸੀ ਇੱਦਾਂ ਸਫਾਈ ਵਗੈਰਾ ਕਰਨ ਬਸ। ਮੰਮੀ ਤੇ ਸਕੂਲ ਜਾਂਦੇ ਸੀ ਤੇ ਬ੍ਰਦਰ ਮੇਰਾ ਤੇ ਹੁਣ ਦਿਹਾੜੀਦਾਰ ਹੀ ਵੀ ਇੱਦਾਂ ਵੀ ਕੰਮ ਲੱਭ ਗਿਆ ਤੇ ਕਰ ਲਿਆ, ਨਹੀਂ ਤੇ ਇੱਦਾਂ ਦਿਹਾੜੀਦਾਰ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ ਇਨਸਾਫ ਦੀ?
ਇਨਸਾਫ ਦੀ ਇਹ ਮੰਗ ਕਰਦੇ ਹਾਂ ਕਿ ਜੋ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ। Wrong Side ਆ ਕੇ ਗੱਡੀ ਵੱਜੀ ਆ ਜੀ, ਇਹ ਤਾਂ ਸਭ ਨੂੰ ਵੀ ਪਤਾ ਹੈ ਕਿ Wrong Side ਹੀ ਗੱਡੀ ਵੱਜੀ ਆ। ਤੇ ਹੁਣ ਜੋ ਵੀ ਇਹ ਝੂਠਾ ਬੋਲਦੇ ਆ ਜਾਂ ਕਿ ਇਹਨਾਂ ਦਾ ਟਾਇਰ ਫਟਣ ਕਰਕੇ ਗੱਡੀ ਦੀ ਓਵਰ ਸਪੀਡ ਦਾ ਕਰਕੇ ਗੱਡੀ ਵੱਜੀ ਇਹਨਾਂ ਦੇ ਵਿੱਚ, ਇੱਕ ਵੱਜੀ Wrong Side ਆ, ਤਾਂ ਆਪਾਂ ਇਨਸਾਫ ਦੀ ਮੰਗ ਕਰਦੇ ਹਾਂ ਸਰ, ਜੋ ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ, ਉਹਨੂੰ ਇਨਸਾਫ ਦਿੱਤਾ ਜਾਵੇ।
ਇਹ ਸਨ ਮ੍ਰਿਤਕ ਜਿਹੜਾ ਸ਼ਿਵਾ ਦੱਸਿਆ ਜਾ ਰਿਹਾ, ਉਸ ਦਾ ਭਰਾ ਵਾ, ਜਿਸ ਨੇ ਦੱਸਿਆ ਕਿ SDM ਦੀ ਜਿਹੜੀ ਗੱਡੀ ਸੀ ਕਾਫੀ ਤੇਜ਼ ਰਫ਼ਤਾਰ ਸੀ ਔਰ ਉਹਨਾਂ ਨੂੰ ਬਹਾਨਾ ਲਗਾਇਆ ਜਾ ਰਿਹਾ ਕਿ ਉਹ ਟਾਇਰ ਫਟਣ ਕਰਕੇ ਹਾਦਸਾ ਵਾਪਰਿਆ, ਜਦਕਿ ਕਾਰ ਬਹੁਤ ਜ਼ਿਆਦਾ ਤੇਜ਼ ਸੀ ਔਰ ਉਹਨਾਂ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran. ਸਰ, ਅੱਜ ਜਿਹੜਾ ਇਹ ਲੋਕੇ ਹਾਦਸਾ ਆਇਆ, ਉਹਦੇ ਵਿੱਚ ਕਿੰਨੇ ਦੀ ਡੈਥ ਹੋਈ ਹੈ ਔਰ ਕੀ ਜਾਣਕਾਰੀ ਹੈ?
ਇਹ ਆਪਣਾ SDM ਸਾਹਿਬ ਪੱਟੀ ਦੀ ਗੱਡੀ ਆ ਰਹੀ ਸੀ। ਉਹ ਗੱਡੀ ਇਧਰੋਂ tarn taran ਤੋਂ ਪੱਟੀ ਨੂੰ ਜਾ ਰਹੀ ਸੀ। ਆਪੋਜ਼ਿਟ ਹੈਂਡ ਤੇ ਇੱਕ ਬਾਈਕ ਤੇ ਤਿੰਨ ਜਣੇ ਸਵਾਰ ਆ ਰਹੇ ਸੀ, ਜਿਨ੍ਹਾਂ ਦੇ ਵਿੱਚ ਆਸਲ ਪਿੰਡ ਦਾ ਇੱਕ ਸੰਗਰਾਮ ਸਿੰਘ, ਇੱਕ ਰਾਜਵੀਰ ਕੌਰ ਤੇ ਜਸ਼ਨਦੀਪ ਸਿੰਘ, ਆਸਲ ਪਿੰਡ ਦੇ ਤਿੰਨੇ ਜਣੇ ਆ ਰਹੇ ਸੀ। ਇਹ ਜਿਹੜਾ ਵਾ ਅਸੀਂ ਅਜੇ ਚਲੋ ਮੌਕਾ ਵੇਖਣਾ, ਉਹਦੇ 'ਚ ਵੇਖ ਕੇ ਕਲੀਅਰ ਕਰਾਂਗੇ ਕਿ ਕਿਹੜੀ ਵਜ੍ਹਾ ਕਰਕੇ ਐਕਸੀਡੈਂਟ ਹੋਇਆ ਵਾ। ਗੱਡੀ 'ਚ ਵੱਜਣ ਕਰਕੇ ਮੌਕੇ ਤੇ ਦੋ ਜਣਿਆਂ ਦੀ ਡੈਥ ਹੋ ਗਈ ਆ ਤੇ ਤੀਜੇ ਜਣਾ ਜਿਹੜਾ ਇੱਥੇ ਗੁਰੂ ਨਾਨਕ ਹਸਪਤਾਲ ਜਿਹੜਾ ਐਡਮਿਟ ਆ, ਜੇਰੇ ਇਲਾਜ ਹੈ।
ਕਿਹਦੀ ਕਿਹਦੀ ਡੈਥ ਹੋਈ ਹੈ ਔਰ SDM ਦਾ ਕੀ ਨਾਮ ਹੈ ਜੀ?
SDM ਪੱਟੀ ਪ੍ਰੀਤ ਇੰਦਰ ਸਿੰਘ ਬੈਂਸ ਨੇ, ਉਹਨਾਂ ਦੇ ਵੀ ਸੱਟ ਲੱਗੀ ਆ, ਉਹ ਵੀ ਉੱਥੋਂ ਰੈਫਰ ਕਰ ਦਿੱਤੇ ਗਏ ਅੱਗੇ amritsar, ਤੇ ਬਾਕੀ ਅਸੀਂ ਸਾਰਾ ਇਨਵੈਸਟੀਗੇਟ ਕਰਦੇ ਹਾਂ ਜੀ ਕੀ ਮੈਟਰ।
ਡੈਥ ਕਿਹਦੀ ਕਿਹਦੀ ਹੋਈ ਸਰ?
ਡੈਥ ਸੰਗਰਾਮ ਸਿੰਘ ਤੇ ਰਾਜਵੀਰ ਕੌਰ ਦੀ ਹੋਈ ਜੀ ਆਸਲਾ ਤੋਂ।
ਅੱਗੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਅਸੀਂ ਇਹਨਾਂ ਦਾ ਪਹੁੰਚੇ ਹਾਂ ਜੀ ਇੱਥੇ, ਇਹਨਾਂ ਦਾ ਬਿਆਨ ਰਿਕਾਰਡ ਕਰਦੇ ਹਾਂ, ਜੋ ਲਿਖਾਉਣਗੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।